ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਲਗਾਤਾਰ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਹੁਣ ਵੱਡੇ ਇਕੱਠ ਦਾ ਐਲਾਨ ਹੋ ਚੁੱਕਿਆ। ਲੱਖਾ ਸਿੰਘ ਸਿਧਾਣਾ ਦੇ ਵੱਲੋਂ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਵੱਡੀ ਅਪੀਲ ਕੀਤੀ ਹੈ। ਪਿੰਡ ਯੋਧਾ ਦੇ ਵਿੱਚ ਕੱਲ੍ਹ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵਿਰੋਧ ਕੀਤਾ ਜਾਵੇਗਾ। ਹੋਰ ਕੀ ਕੁਝ ਕਹਿਣਾ ਹੈ ਲੱਖਾ ਸਿਧਾਣਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ 7 ਤਰੀਕ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਨੇੜੇ ਸਰਾਭਾ ਦੀ ਦਾਣਾ ਮੰਡੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡਾ ਇਕੱਠ ਰੱਖਿਆ ਗਿਆ। ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਲੁਧਿਆਣੇ, ਪਟਿਆਲੇ, ਜਲੰਧਰ ਦਾ ਨਹੀਂ ਆ। ਇਹ ਦਿੱਲੀ ਦੇ ਲੁਟੇਰੇ ਧਾੜਵੀ ਜਿਹੜੇ ਪੰਜਾਬ ਤੇ ਇਸ ਵੇਲੇ ਰਾਜ ਕਰ ਰਹੇ ਆ, ਨਾਲੇ ਮਖੌਲ ਕਰਦੇ ਆ, ਨਾਲੇ ਪੰਜਾਬ ਨੂੰ ਲੁੱਟ ਰਹੇ ਆ। ਆ ਲੈਂਡ ਪੂਲਿੰਗ ਨੀਤੀ ਲਿਆ ਕੇ ਇਹਨਾਂ ਨੇ ਬਿਹਾਰ ਦੀਆਂ ਚੋਣਾਂ ਤੇ ਦੂਜੀਆਂ ਚੋਣਾਂ ਦੇ ਵਿੱਚ ਪੰਜਾਬ ਚੋਂ ਅਰਬਾਂ ਰੁਪਈਆ ਇਕੱਠਾ ਕਰਕੇ ਲਿਜਾਣਾ ਹੈ। ਇਕੱਠਾ ਕਰ ਵੀ ਰਹੇ ਹੋਰ ਸਕੀਮਾਂ ਰਾਹੀਂ, ਤੇ ਆਹ ਸਕੀਮ ਲਿਆ ਕੇ ਲੈਂਡ ਪੂਲਿੰਗ ਇਹਨਾਂ ਨੇ ਅਰਬਾਂ ਰੁਪਈਆ ਪੰਜਾਬ ਚੋਂ ਇਕੱਠਾ ਕਰਨਾ ਹੈ। ਸੋ ਇਹ ਨਾ ਸੋਚੋ ਵੀ ਪਟਿਆਲੇ ਦਾ ਰੌਲਾ, ਲੁਧਿਆਣੇ ਦਾ ਰੌਲਾ। ਇਹ ਜ਼ਮੀਨਾਂ ਤੁਹਾਡੀਆਂ ਸੜਕਾਂ 'ਚ ਰੋਕਣ, ਚਾਹੇ ਰੇਲ ਦੀਆਂ ਲੀਹਾਂ 'ਚ ਰੋਕਣ, ਚਾਹੇ ਕਲੋਨੀਆਂ ਕੱਟਣ, ਚਾਹੇ ਕੋਈ ਸਕੀਮਾਂ ਲਿਆਉਣ, ਅਰਬਨ ਸਟੇਟਾਂ ਬਣਾਉਣ, ਜੋ ਮਰਜ਼ੀ ਕਰਨ, ਪੰਜਾਬ ਦੇ ਲੋਕਾਂ ਕੋਲੇ 2029 30 ਤੱਕ ਜਾਂਦਿਆਂ ਜਾਂਦਿਆਂ ਇਹਨਾਂ ਨੇ ਜ਼ਮੀਨ ਨਹੀਂ ਰਹਿਣ ਦੇਣੀ, ਕਿਉਂਕਿ 2029 30 ਤੱਕ ਦੇ WTO ਦੇ ਸਮਝੌਤੇ ਮੁਤਾਬਕ ਇਹ ਲਾਂਘੇ, ਇਹ ਬਾਰਡਰ ਤੁਹਾਡੇ ਖੁੱਲਣੇ ਆ। ਉਦੋਂ ਪਹਿਲਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹਣੀਆਂ ਨੇ। ਸੋ ਮੇਰਾ ਵੀਰ, ਤੁਹਾਨੂੰ ਬੇਨਤੀ ਆ, ਮੈਂ ਬਾਰ-ਬਾਰ ਬੇਨਤੀ ਕਰਦਾ, ਤੁਹਾਨੂੰ 100 ਕਰੋੜ ਦੇਵੇ, 200 ਕਰੋੜ ਦੇਵੇ, 500 ਕਰੋੜ ਦੇਵੇ, ਆਪਣੀ ਜ਼ਮੀਨ ਨਾ ਵੇਚੋ, ਆਪਣੀ ਮਾਂ ਨਾ ਵੇਚੋ। ਤੇ ਦੂਜਾ, ਕੱਲ ਨੂੰ ਪਿੰਡ ਜੋਧਾਂ ਦੀ ਦਾਣਾ ਮੰਡੀ ਨੇੜੇ ਸਰਾਭੇ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਬੱਚੇ, ਸਾਰਾ ਪੰਜਾਬ ਪਹੁੰਚੋ ਤੇ ਇਹਨਾਂ ਦਿੱਲੀ ਦੇ ਲੁਟੇਰਿਆਂ ਨੂੰ ਥੁੱਕ ਕੇ ਚਟਾਵਾਂਗੇ। ਇਹ ਦਿੱਲੀ ਦੇ ਲੁਟੇਰੇ ਥੁੱਕ ਕੇ ਚੱਟਣਗੇ ਤੇ ਇੱਥੋਂ ਇਹ ਤੁਹਾਡੇ ਏਕੇ ਨਾਲ, ਤੁਹਾਡੇ ਸੰਘਰਸ਼ ਨਾਲ ਇਹਨਾਂ ਲੁਟੇਰਿਆਂ ਨੂੰ ਇੱਥੋਂ ਦਬਲਣਾ। ਸੋ ਮੇਰਾ ਵੀਰ ਬੇਨਤੀ ਆ, ਕੱਲ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਿੰਡ ਜੋਧਾਂ ਪਹੁੰਚੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ 7 ਤਰੀਕ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਨੇੜੇ ਸਰਾਭਾ ਦੀ ਦਾਣਾ ਮੰਡੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡਾ ਇਕੱਠ ਰੱਖਿਆ ਗਿਆ। ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਲੁਧਿਆਣੇ, ਪਟਿਆਲੇ, ਜਲੰਧਰ ਦਾ ਨਹੀਂ ਆ। ਇਹ ਦਿੱਲੀ ਦੇ ਲੁਟੇਰੇ ਧਾੜਵੀ ਜਿਹੜੇ ਪੰਜਾਬ ਤੇ ਇਸ ਵੇਲੇ ਰਾਜ ਕਰ ਰਹੇ ਆ, ਨਾਲੇ ਮਖੌਲ ਕਰਦੇ ਆ, ਨਾਲੇ ਪੰਜਾਬ ਨੂੰ ਲੁੱਟ ਰਹੇ ਆ। ਆ ਲੈਂਡ ਪੂਲਿੰਗ ਨੀਤੀ ਲਿਆ ਕੇ ਇਹਨਾਂ ਨੇ ਬਿਹਾਰ ਦੀਆਂ ਚੋਣਾਂ ਤੇ ਦੂਜੀਆਂ ਚੋਣਾਂ ਦੇ ਵਿੱਚ ਪੰਜਾਬ ਚੋਂ ਅਰਬਾਂ ਰੁਪਈਆ ਇਕੱਠਾ ਕਰਕੇ ਲਿਜਾਣਾ ਹੈ। ਇਕੱਠਾ ਕਰ ਵੀ ਰਹੇ ਹੋਰ ਸਕੀਮਾਂ ਰਾਹੀਂ, ਤੇ ਆਹ ਸਕੀਮ ਲਿਆ ਕੇ ਲੈਂਡ ਪੂਲਿੰਗ ਇਹਨਾਂ ਨੇ ਅਰਬਾਂ ਰੁਪਈਆ ਪੰਜਾਬ ਚੋਂ ਇਕੱਠਾ ਕਰਨਾ ਹੈ। ਸੋ ਇਹ ਨਾ ਸੋਚੋ ਵੀ ਪਟਿਆਲੇ ਦਾ ਰੌਲਾ, ਲੁਧਿਆਣੇ ਦਾ ਰੌਲਾ। ਇਹ ਜ਼ਮੀਨਾਂ ਤੁਹਾਡੀਆਂ ਸੜਕਾਂ 'ਚ ਰੋਕਣ, ਚਾਹੇ ਰੇਲ ਦੀਆਂ ਲੀਹਾਂ 'ਚ ਰੋਕਣ, ਚਾਹੇ ਕਲੋਨੀਆਂ ਕੱਟਣ, ਚਾਹੇ ਕੋਈ ਸਕੀਮਾਂ ਲਿਆਉਣ, ਅਰਬਨ ਸਟੇਟਾਂ ਬਣਾਉਣ, ਜੋ ਮਰਜ਼ੀ ਕਰਨ, ਪੰਜਾਬ ਦੇ ਲੋਕਾਂ ਕੋਲੇ 2029 30 ਤੱਕ ਜਾਂਦਿਆਂ ਜਾਂਦਿਆਂ ਇਹਨਾਂ ਨੇ ਜ਼ਮੀਨ ਨਹੀਂ ਰਹਿਣ ਦੇਣੀ, ਕਿਉਂਕਿ 2029 30 ਤੱਕ ਦੇ WTO ਦੇ ਸਮਝੌਤੇ ਮੁਤਾਬਕ ਇਹ ਲਾਂਘੇ, ਇਹ ਬਾਰਡਰ ਤੁਹਾਡੇ ਖੁੱਲਣੇ ਆ। ਉਦੋਂ ਪਹਿਲਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹਣੀਆਂ ਨੇ। ਸੋ ਮੇਰਾ ਵੀਰ, ਤੁਹਾਨੂੰ ਬੇਨਤੀ ਆ, ਮੈਂ ਬਾਰ-ਬਾਰ ਬੇਨਤੀ ਕਰਦਾ, ਤੁਹਾਨੂੰ 100 ਕਰੋੜ ਦੇਵੇ, 200 ਕਰੋੜ ਦੇਵੇ, 500 ਕਰੋੜ ਦੇਵੇ, ਆਪਣੀ ਜ਼ਮੀਨ ਨਾ ਵੇਚੋ, ਆਪਣੀ ਮਾਂ ਨਾ ਵੇਚੋ। ਤੇ ਦੂਜਾ, ਕੱਲ ਨੂੰ ਪਿੰਡ ਜੋਧਾਂ ਦੀ ਦਾਣਾ ਮੰਡੀ ਨੇੜੇ ਸਰਾਭੇ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਬੱਚੇ, ਸਾਰਾ ਪੰਜਾਬ ਪਹੁੰਚੋ ਤੇ ਇਹਨਾਂ ਦਿੱਲੀ ਦੇ ਲੁਟੇਰਿਆਂ ਨੂੰ ਥੁੱਕ ਕੇ ਚਟਾਵਾਂਗੇ। ਇਹ ਦਿੱਲੀ ਦੇ ਲੁਟੇਰੇ ਥੁੱਕ ਕੇ ਚੱਟਣਗੇ ਤੇ ਇੱਥੋਂ ਇਹ ਤੁਹਾਡੇ ਏਕੇ ਨਾਲ, ਤੁਹਾਡੇ ਸੰਘਰਸ਼ ਨਾਲ ਇਹਨਾਂ ਲੁਟੇਰਿਆਂ ਨੂੰ ਇੱਥੋਂ ਦਬਲਣਾ। ਸੋ ਮੇਰਾ ਵੀਰ ਬੇਨਤੀ ਆ, ਕੱਲ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਿੰਡ ਜੋਧਾਂ ਪਹੁੰਚੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।